ਇਹਦਾ ਨਾਮ ਜੀ ਮਜੈਂਟਾ।
ਮਜੈਂਟਾ।
ਇਸੇ ਤਰ੍ਹਾਂ ਵੇਖੋ ਜੀ ਹਲਕਾ ਜਾਮਨੀ, ਇਸੇ ਤਰ੍ਹਾਂ ਹਲਕਾ ਜਾਮਨੀ, ਬਹੁਤ ਕ੍ਰਿਸਪੀ ਬਣਾਇਆ ਜੀ। ਤੇ ਦੇਖੋ ਜੀ, ਕਿਆ ਬਾਤ ਹੈ। ਇਹ ਸਾਡੇ ਪਟਿਆਲੇ ਦੀ ਇੱਕ ਯੂਨੀਕ ਚੀਜ਼ ਹੈ ਖਾਣ ਵਾਲੀ। ਸੋ ਜਿਹੜੇ ਜਿਹੜੇ ਵੀ ਤੁਸੀਂ ਭਾਈ ਵਲੌਗ ਦੇਖ ਰਹੇ ਹੋ ਜਾਂ ਪਟਿਆਲੇ ਦੇ ਨੇੜੇ, ਤੇ ਆਹ ਬਾਈ ਨੇ ਦੇਖੋ ਜੀ ਕਰਤਾ ਕਲੀ ਕੇ ਦੇਖਿਆ ਜੀ, ਇਹ ਅੱਧਾ ਕਿਲੋ ਦਾ ਗਲਾਸ ਹੋਊਗਾ ਜੀ ਤਕਰੀਬਨ। ਲਓ ਜੀ, ਆਪਾਂ ਖੜੇ ਆ ਫੁਹਾਰੇ ਚੌਂਕ ਤੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਆਪਾਂ ਇਸ ਟਾਈਮ ਖੜੇ ਆ ਜੀ ਪਟਿਆਲੇ ਦੇ ਵਿੱਚ। ਲਾਸਟ ਵਲੌਗ ਨੂੰ ਤੁਸੀਂ ਸਾਰਿਆਂ ਨੇ ਬਹੁਤ ਪਿਆਰ ਦਿੱਤਾ ਤੇ I hope ਤੁਸੀਂ ਇਹ ਵਲੌਗ ਨੂੰ ਵੀ ਬਹੁਤ ਪਿਆਰ ਦਿਓਗੇ। ਤੇ ਆਪਾਂ ਖੜੇ ਆ ਜੀ ਇਸ ਟਾਈਮ ਪਟਿਆਲੇ ਦੇ ਧਰਮਪੁਰਾ ਬਾਜ਼ਾਰ ਦੇ ਵਿੱਚ। ਦੇਖੋ ਤੁਸੀਂ, ਇਹ ਸਾਰਾ ਧਰਮਪੁਰਾ ਬਾਜ਼ਾਰ ਹੀ ਹੈ ਜੀ। ਤੇ ਧਰਮਪੁਰਾ ਬਾਜ਼ਾਰ ਬਹੁਤ ਮਸ਼ਹੂਰ ਹੈ ਜੀ। ਇੱਥੇ ਤੁਸੀਂ ਅਲੱਗ-ਅਲੱਗ ਤਰ੍ਹਾਂ ਦੀ ਵੈਰਾਈਟੀ, ਗੱਦੇ, ਮਤਲਬ ਮੋਬਾਈਲ ਫੋਨ ਲੈਣੇ ਆ, ਇਲੈਕਟ੍ਰੋਨਿਕ ਗੈਜਟ, ਸਾਰਾ ਸਮਾਨ ਇੱਥੋਂ ਮਿਲਦਾ ਜੀ, ਹਰ ਇੱਕ ਤਰ੍ਹਾਂ ਦੀ ਚੀਜ਼। ਤੇ ਹੁਣ ਆਪਾਂ ਇਸ ਟਾਈਮ ਤੁਹਾਨੂੰ ਵਿਖਾਉਣ ਲੱਗੇ ਹਾਂ ਸਭ ਤੋਂ ਪਹਿਲਾਂ ਜੀ, ਇੱਥੇ ਇੱਕ ਬੜਾ ਵਧੀਆ ਸਟੋਰ ਖੁੱਲ੍ਹਾ ਜੀ, ਪੱਕੇ ਰੰਗਾਂ ਦੀਆਂ ਪੱਗਾਂ। ਭਾਜੀ ਦੀ ਆਪਾਂ ਐਡ ਵੀ ਦੇਖੀ ਇੱਕ ਦੋ ਵਾਰਾਂ, ਕਾਫੀ ਵਾਰੀ ਦੇਖੀ ਹੋਊਗੀ ਤੁਸੀਂ ਸਾਰਿਆਂ ਨੇ। ਦਾ ਪੰਜਾਬੀ ਸਟੋਰ ਤੇ ਬਾਈ ਹਰਾਂ ਕੋਲ ਸਾਰੀਆਂ ਪੱਗਾਂ ਨੇ ਤੇ ਮੈਨੂੰ ਬੜਾ ਇੱਕ ਇਹਨਾਂ ਦਾ ਯੂਨੀਕ ਕੰਮ ਲੱਗਾ। ਸੋ ਆਜੋ, ਤੁਹਾਨੂੰ ਸਾਰਿਆਂ ਨੂੰ ਮੈਂ ਦਿਖਾਉਣਾ ਜੀ ਨਾਲ ਨਾਲ। ਆਪਾਂ ਸਟੋਰ ਦੇ ਅੰਦਰ ਐਂਟਰ ਕਰਦੇ ਹਾਂ ਜੀ ਤੇ ਵਲੌਗ ਨੂੰ ਐਂਡ ਤੱਕ ਸਾਰੇ ਜਰੂਰ ਦੇਖਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਲਓ ਜੀ, ਆਪਾਂ ਹੁਣ ਐਂਟਰ। ਸਤਿ ਸ਼੍ਰੀ ਅਕਾਲ ਵੀਰ ਜੀ। ਹੋਰ ਜੀ ਠੀਕ ਠਾਕ? ਧੰਨਵਾਦ ਜੀ, ਧੰਨਵਾਦ, thank you ਵੀਰ ਜੀ। ਤੇ ਵੀਰ ਜੀ ਦਿਖਾਓ ਸਾਨੂੰ ਵੀ ਸਾਰਾ ਆਪਦਾ, ਮਤਲਬ ਜੋ ਵੀ ਤੁਸੀਂ ਡਿਸਪਲੇ ਤੇ ਲਗਾਈਆਂ ਨੇ ਪੱਗਾਂ, ਜੋ ਵੀ ਸਟੈਚੂਸ ਨੇ ਇਹਨਾਂ ਦੇ ਬੰਨੀਆਂ, ਇਹਨਾਂ ਬਾਰੇ ਦੱਸੋ ਜੀ। ਸਭ ਤੋਂ ਪਹਿਲਾਂ ਦੱਸੋ ਜੀ, ਇਹ ਜਿਹੜਾ ਕਨਸੈਪਟ ਆ ਤੁਹਾਨੂੰ ਇਹ ਮਤਲਬ ਕਿਵੇਂ ਆਇਆ ਅਲੱਗ ਤੋਂ ਕੱਲਾ, ਜਿਵੇਂ ਪੱਗਾਂ ਦਾ ਵੇਖੋ ਜੀ ਸਟੋਰ ਹੈ ਤੁਹਾਡਾ, ਇਹਦੇ ਬਾਰੇ ਪਲੀਜ਼ ਮੈਨੂੰ ਜ਼ਰੂਰ ਤੁਸੀਂ ਚਾਨਣਾ ਪਾਓ ਜੀ।
ਸਭ ਤੋਂ ਪਹਿਲਾਂ ਤਾਂ ਇਹ ਜੀ ਵੀ ਇਹ ਜਿਹੜਾ ਕਨਸੈਪਟ ਹੈ ਸਾਡੇ ਵੱਡੇ ਭਾਜੀ ਹਰਮਨਪ੍ਰੀਤ ਸਿੰਘ ਜੀ ਦਾ।
ਹਾਂਜੀ ਹਾਂਜੀ, ਜਿਨ੍ਹਾਂ ਦੀ ਅਸੀਂ ਐਡ ਦੇਖਦੇ ਹੁੰਦੇ ਹਾਂ ਜੀ, ਬੜੀ ਵਧੀਆ ਪਿਆਰੀ ਐਡ ਲੱਗਦੀ ਹੈ ਮੈਨੂੰ, ਹਾਂਜੀ, ਕਿਉਂਕਿ ਪੱਗ ਬੰਨ੍ਹਣ ਵਾਲੇ ਅਸੀਂ ਵੀ ਬੰਨ੍ਹਦੇ ਹਾਂ ਕਦੀ ਕਦੀ।
ਹਾਂਜੀ ਹਾਂਜੀ, ਜਿੰਨਾ ਦੀ ਤੁਸੀਂ ਐਡ ਦੇਖਦੇ ਹੋ। ਹਾਂਜੀ, ਤੇ ਬਿਲਕੁਲ ਜੀ। ਤੇ ਇਹ ਆਪਣੀ ਸ਼ੋਪ ਦਾ ਨਾਮ ਦਾ ਪੰਜਾਬੀ ਸਟੋਰ ਹੈ ਤੇ ਅਲੱਗ-ਅਲੱਗ ਸ਼ਹਿਰਾਂ 'ਚ ਮਾਨਸਾ, ਬਠਿੰਡਾ, Patiala, ਲੁਧਿਆਣਾ, ਅੰਮ੍ਰਿਤਸਰ, ਹੁਸ਼ਿਆਰਪੁਰ ਸਾਰੇ ਕਿਤੇ ਚੱਲ ਰਿਹਾ।
ਬਿਲਕੁਲ ਜੀ, ਬਹੁਤ ਵਧੀਆ ਨਾਮ
ਫਿਰੋਜ਼ਪੁਰ ਤੇ ਦਸੂਹਾ ਜਿਹੜਾ ਦੋ ਸ਼ਹਿਰ ਨੇ, ਉਹ ਜਲਦੀ ਅਸੀਂ ਓਪਨਿੰਗ ਕਰ ਰਹੇ ਹਾਂ ਉੱਥੇ।
ਸਾਰੇ ਸਾਰੇ ਸਿਟੀ
ਤੇ ਇਹ ਕਨਸੈਪਟ ਜਿਹੜਾ ਹੈ, ਇਹ ਤੁਸੀਂ ਦੇਖ ਸਕਦੇ ਹੋ ਕਿ ਡੰਮੀ ਤੇ ਪੱਗ ਬੰਨ੍ਹ ਕੇ ਦਿਖਾਈ ਗਈ ਹੈ, ਨਾਲ ਪੰਜਾਬੀ ਤੇ ਇੰਗਲਿਸ਼ 'ਚ ਨਾਂ ਦੱਸਿਆ ਗਿਆ।
ਬਹੁਤ ਵਧੀਆ ਜੀ ਤੁਹਾਡਾ ਉਪਰਾਲਾ ਜੀ। ਹਾਂਜੀ ਬਿਲਕੁਲ ਜੀ, ਆਹ ਦੇਖੋ ਮੈਂਸ਼ਨ ਕੀਤਾ ਹੈ, ਗੁਲਾਨਾਰੀ ਰੰਗ ਆ, ਪੰਜਾਬੀ ਚ ਨਾਮ ਇਹਦਾ ਤੇ ਇੰਗਲਿਸ਼ ਹੈਗਾ ਇਹਦਾ ਨਾਮ ਜੀ ਮਜੈਂਟਾ।
ਬਿਲਕੁਲ। ਹਾਂਜੀ, ਮਜੈਂਟਾ।
ਇਸੇ ਤਰ੍ਹਾਂ ਵੇਖੋ ਜੀ ਹਲਕਾ ਜਾਮਨੀ, ਇਸੇ ਤਰ੍ਹਾਂ ਹਲਕਾ ਜਾਮਨੀ, ਇਸ ਤਰ੍ਹਾਂ ਇਹਨਾਂ ਨੇ ਨਾ ਆ ਕੀ ਆ, ਤਾਂਬੇ ਰੰਗ ਆ, ਕਾਪਰ ਕਲਰ।
ਤੇ ਤਾਂਬੇ ਰੰਗਾ, Copper colour.
ਸੋ ਸਾਰੇ ਸਟੋਰ ਤੇ ਇੱਕ ਵਾਰੀ ਝਾਤ ਮਾਰੋ ਤੁਸੀਂ, ਬੜਾ ਵਧੀਆ।
ਹਾਂਜੀ, ਤੇ ਇੱਥੇ ਤੁਹਾਨੂੰ ਜਿਹੜੀ ਹੈ ਫੁੱਲ ਵੈਲ ਤੇ ਰੂਬੀਆ ਦੀ ਵਧੀਆ ਕੁਆਲਿਟੀ ਦੀਆਂ ਪੱਗਾਂ ਮਿਲ ਜਾਂਦੀਆਂ ਨੇਗੀਆਂ। ਰੰਗ ਦੀ ਗਰੰਟੀ ਹੁੰਦੀ ਹੈ 6 ਮਹੀਨੇ ਦੀ। ਪੀਕੋ ਦੀ ਸੁਵਿਧਾ ਵੀ ਤੁਹਾਨੂੰ ਇੱਥੇ ਮਿਲ ਜਾਂਦੀ ਹੈ, 5 ਮਿੰਟਾਂ 'ਚ ਤੁਸੀਂ ਪੀਕੋ ਕਰਾ ਕੇ ਰੈਡੀ ਕਰਾ ਕੇ, ਬਿਲਕੁਲ ਜੀ, ਨਾਲ ਦੀ ਨਾਲ ਤੁਹਾਨੂੰ ਰੈਡੀ ਕਰਕੇ ਦੇ ਦਿੰਦੇ ਹਾਂ।
ਨਾਲ ਦੀ ਨਾਲ ਜੀ। ਦੇਖੋ ਜੀ, ਵੀਰ ਜੀ ਕਹਿੰਦੇ ਨਾਲ ਦੀ ਨਾਲ ਕਿਵੇਂ ਵਾਲਾ ਆਪਾਂ ਹੁੰਦਾ ਕੋਲ ਛੇਤੀ ਆ ਤੇ ਪੱਗ ਪੀਕੋ ਬਾਈ ਦਰਜੀ ਵੀਰ ਆਪਣੇ ਕਿਸੇ ਵੇਲੇ ਜਿਹੜਾ ਨੇ ਸੀਨ ਮਾਰਨੀ ਹੁੰਦੀ ਹੈ, ਲੇਟ ਕਰ ਦਿੰਦੇ ਆ ਜਾਂ ਹਨਾ ਕਿਸੇ ਵੇਲੇ ਟਾਈਮ ਨਹੀਂ ਹੁੰਦਾ, ਤੇ ਇਹ ਨਾਲ ਦੀ ਨਾਲ ਕਹਿੰਦੇ ਸੁਵਿਧਾ 5 ਮਿੰਟ 'ਚ, ਮਤਲਬ ਕਿ ਤੁਸੀਂ ਆਏ ਹੋ ਘੜੀ ਤੇ ਵੇਖ ਕੇ 10 ਮਿੰਟ ਦੇ ਵਿੱਚ ਵਾਪਸ ਜਾ ਸਕਦੇ ਹੋ ਤੇ ਰੰਗ ਤੁਹਾਨੂੰ ਪਸੰਦ ਕਰਨ ਲੱਗਿਆ ਬਿਲਕੁਲ ਵੀ ਜਿਹੜੀ ਦਿੱਕਤ ਨਹੀਂ ਆਊਗੀ।
ਹਾਂਜੀ, ਬਿਲਕੁਲ ਬਿਲਕੁਲ। ਹਾਂਜੀ,
ਆਹ ਦੇਖੋ, ਆਹ ਚੂਹੇ ਰੰਗਾ ਜੀ, ਮਾਊਸ ਕਲਰ ਗੂੜਾ, ਸਾਰਿਆਂ ਤੇ ਮਤਲਬ ਮੈਂਸ਼ਨ ਕੀਤਾ, ਮੈਂ ਉਧਰ ਵੀ ਜਾਣਾ ਜੀ, ਉਧਰ ਵੀ ਦਿਖਾਈਏ ਵੀਰ ਜੀ ਆਪਾਂ।
ਤੇ ਸਭ ਤੋਂ ਵੱਡੀ ਗੱਲ ਇਹਦੇ 'ਚ ਇਹ ਹੈ ਜੀ ਵੀ ਇੱਥੇ ਜਿਹੜੀ ਤੁਸੀਂ ਪੱਗ ਹੈ, ਪੱਗ ਦੇ ਵਿੱਚ ਜਦੋਂ ਤੁਸੀਂ ਪੀਕੋ ਕਰਾਉਂਦੇ ਹੋ, ਜਦੋਂ ਤੁਹਾਡੀ ਪੱਗ ਕੰਪਲੀਟ ਤਿਆਰ ਹੋ ਜਾਂਦੀ ਹੈ ਤਾਂ ਤੁਹਾਨੂੰ ਕੰਪਨੀ ਵੱਲੋਂ 50 ਬਾਜ ਪੱਗ ਪਿੰਨ ਦਾ ਸੈੱਟ ਫ੍ਰੀ ਮਿਲਦਾ।
ਹਾਂਜੀ, ਉਹ ਸੈੱਟ ਮੈਂ ਜ਼ਰੂਰ ਕਹਾਂਗਾ ਵੀਰ ਜੀ ਵਿਖਾਇਓ ਇੱਕ ਵਾਰੀ। ਆਹ ਦੇਖੋ ਜੀ, ਆਹ ਸਲੇਟੀ ਰੰਗ ਆ ਗਿਆ ਜੀ, ਇਸ ਤਰ੍ਹਾਂ ਕਰਕੇ ਸਾਰੇ ਕਲਰ ਗੂੜਾ ਪੀਚ। ਸੋ ਲਓ ਪੱਗਾਂ ਵਾਲੇ ਵੀਰੋ ਜ਼ਰੂਰ ਇੱਥੇ ਵਿਜ਼ਿਟ ਕਰਿਓ। ਵੀਰ ਜੀ ਕਿੰਨਾ ਕੁ ਟਾਈਮ ਹੋ ਗਿਆ ਆਪਾਂ ਨੂੰ ਜਿਹੜਾ ਸਟੋਰ ਓਪਨ ਹੋਏ ਨੂੰ?
ਇੱਥੇ ਸਾਨੂੰ ਸਾਲ ਹੋ ਗਿਆ ਜੀ, ਪਰ ਸਾਡੀ ਫਰਮ ਬਣੀ ਨੂੰ ਮਤਲਬ 4 ਸਾਲ ਹੋ ਗਿਆ। ਪਹਿਲਾਂ ਅਸੀਂ ਮਾਨਸਾ ਤੋਂ ਸ਼ੁਰੂ ਕੀਤਾ ਸੀਗਾ।
ਅੱਛਾ ਜੀ, ਮਾਨਸਾ ਤੋਂ। ਹਾਂਜੀ
ਹਾਂਜੀ, ਤੇ ਹੁਣ ਇਹ ਸਾਡੀ ਇੱਕ ਤੁਹਾਨੂੰ ਮੈਂ ਇਸੇ ਜ਼ਰੀਏ ਪਹਿਲੀ ਵਾਰੀ ਅਸੀਂ ਰਿਵੀਲ ਕਰ ਰਹੇ ਹਾਂ ਮੈਂ ਤੁਹਾਡੇ ਵੀਡੀਓ ਦੇ ਜ਼ਰੀਏ ਕਿ ਕੱਲ ਰਾਤ ਜੋ ਸਾਡੀ ਫਰਮ ਹੈ ਦਾ ਪੰਜਾਬੀ ਸਟੋਰ, ਉਹ ਦਾ Punjabi store corporate private limited ਬਣ ਚੁੱਕੀ ਹੈ ਕੱਲ ਰਾਤ।
ਹਾਂਜੀ, thank you ਜੀ। ਹਾਂਜੀ ਹਾਂਜੀ ਹਾਂਜੀ, ਕਿਆ ਬਾਤ ਹੈ ਜੀ, ਕਿਆ ਬਾਤ ਹੈ, ਮੁਬਾਰਕਾਂ ਜੀ ਬਹੁਤ ਬਹੁਤ।
ਪਹਿਲੀ ਵਾਰੀ ਕੋਈ ਪੰਜਾਬ ਦੀ ਤੇ ਮਾਨਸਾ ਜ਼ਿਲ੍ਹੇ ਦੀ ਪਹਿਲੀ ਫਰਮ ਹੈ ਜਿਹੜੀ ਕਾਰਪੋਰੇਟ ਪ੍ਰਾਈਵੇਟ ਲਿਮਟਿਡ ਬਣੀ।
ਅੱਛਾ ਜੀ, ਦੇਖੋ ਵੀਰ ਜੀ ਨੇ ਆਪਦੀ ਅਚੀਵਮੈਂਟ ਬਾਰੇ ਦੱਸਿਆ ਜੀ ਤੇ ਬਹੁਤ ਵਧੀਆ ਲੱਗਦੀ, ਕਿਉਂਕਿ ਅਸੀਂ ਵੀ ਪੱਗਾਂ ਬੰਨ੍ਹਣ ਵਾਲੇ ਹਾਂ, ਉਹ ਗੱਲ ਅਲੱਗ ਹੈ ਜੀ, ਆਪਾਂ ਕਦੀ ਕਦੀ ਬੰਨ੍ਹਦੇ ਹਾਂ। ਤੇ ਵੇਖੋ ਤੁਸੀਂ ਸਾਡੇ ਵਾਸਤੇ ਬੜੀ ਮਾਣ ਵਾਲੀ ਗੱਲ ਹੈ ਤੇ ਬੜੀ ਵਧੀਆ ਗੱਲ ਹੈ। ਸਾਡੀ ਜਿਹੜਾ ਪਹਿਰਾਵਾ ਇੱਕ ਜਿਹੜਾ ਸਾਨੂੰ ਗੁਰੂ ਸਾਹਿਬ ਨੇ ਦਿੱਤਾ, ਉਹ ਚੀਜ਼ ਜਿਹੜੀ ਇੱਕ ਐਸਟੈਬਲਿਸ਼ਮੈਂਟ ਬਹੁਤ ਵਧੀਆ ਕੀਤੀ ਵੀਰ ਜੀ ਹਰਾਂ ਨੇ ਇਹਦੀ। ਤੇ ਦੇਖੋ ਜੀ,
ਤੇ ਇਸ ਤਰ੍ਹਾਂ ਜਦੋਂ ਤੁਸੀਂ ਪੱਗ ਖਰੀਦਦੇ ਹੋ, ਤੁਹਾਨੂੰ ਪੀਕੋ ਕਰਕੇ ਇਸ ਤਰ੍ਹਾਂ ਪੈਕ ਕਰਕੇ ਮਿਲਦੀ ਹੈ ਤਾਂ ਕਿ ਇਹ ਦੇਖਣ ਨੂੰ ਵੀ ਵਧੀਆ ਲੱਗਦਾ ਤੇ ਨਾਲ ਤੁਹਾਨੂੰ ਇਸ ਤਰ੍ਹਾਂ ਮੈਚਿੰਗ 50 ਬਾਜ ਤੇ ਪੱਗ ਪਿੰਨ ਜਿਹੜਾ ਇਹ ਸੈੱਟ ਫ੍ਰੀ ਦਿੱਤਾ ਜਾਂਦਾ ਕੰਪਨੀ ਵੱਲੋਂ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ। ਸੋ ਦੋਸਤੋ ਦੇਖੋ ਜੀ ਤੁਸੀਂ, ਇਹ ਆਪਾਂ ਤੁਹਾਨੂੰ ਦਿਖਾਤਾ ਪਟਿਆਲੇ ਦੇ ਵਿੱਚ ਜਦੋਂ ਵੀ ਤੁਸੀਂ ਵਿਜ਼ਿਟ ਕਰੋਗੇ, ਤੁਸੀਂ ਪੱਗ ਬੰਨਣ ਦਾ ਤੁਹਾਨੂੰ ਸ਼ੌਂਕ ਹੈ, ਚਾਅ ਹੈ, ਬੰਨਣੀ ਚਾਹੀਦੀ। ਜਦੋਂ ਵੀ ਤੁਸੀਂ ਜਿਹੜੇ ਵੀ ਬੰਨੋਗੇ ਤੇ ਇੱਥੇ ਆਣ ਕੇ ਜ਼ਰੂਰ ਵਿਜ਼ਿਟ ਕਰਿਓ ਬਾਈ ਜੀ ਹਰਾਂ ਕੋਲ ਤੇ ਦੇਖਿਓ ਜੀ। ਇਹ ਆ ਜੀ ਧਰਮਪੁਰੇ ਬਾਜ਼ਾਰ ਦੇ ਵਿੱਚ। ਬਾਈ ਮਾੜਾ ਜਿਹਾ ਐਡਰੈਸ ਦੱਸ ਦਿਓ ਵੀਰ ਜੀ।
ਦਾ ਪੰਜਾਬੀ ਸਟੋਰ, ਧਰਮਪੁਰਾ ਬਾਜ਼ਾਰ, ਆਪੋਜ਼ਿਟ ਭਿੰਦਰਾ ਰੇਡੀਓ, Patiala.
ਹਾਂਜੀ ਹਾਂਜੀ, ਠੀਕ ਹੈ ਜੀ, thank you ਵੀਰ ਜੀ।
Thank you.
ਸੋ ਠੀਕ ਹੈ ਦੋਸਤੋ, ਹੁਣ ਆਪਾਂ ਚੱਲਦੇ ਹਾਂ ਜੀ ਆਪਦੇ ਵਲੌਗ ਦੇ ਅੱਗੇ। ਨੈਕਸਟ ਦੇਖਦੇ ਹਾਂ ਕਿਹੜੀ ਪਲੇਸ ਵਧੀਆ, ਤੇ ਇੱਥੋਂ ਆਪਾਂ ਕੀਤਾ ਸਟਾਰਟ, ਐਂਡ ਤੱਕ ਸਾਰਾ ਵਲੌਗ ਦੇਖਿਓ ਤੇ ਪੱਗਾਂ ਖਰੀਦਣ ਲਈ ਬਾਈ ਜੀ ਕੋਲ ਜ਼ਰੂਰ ਵਿਜ਼ਿਟ ਕਰਿਓ। ਕੱਪੜਾ ਬਹੁਤ ਵਧੀਆ, ਦੇਖੋ ਜੀ ਕੱਪੜਾ ਪਿਆ, ਫੁੱਲ ਵੈਲ ਵੀ ਹੈ, ਰੂਬੀਆ ਹਰ ਤਰ੍ਹਾਂ ਦੀ, ਫੁੱਲ ਵੈਲ ਰੂਬੀਆ ਹਰ ਤਰ੍ਹਾਂ ਦੀ ਮਿਲ ਜੂ।
ਰੂਪੀਆ, ਹਾਂਜੀ ਹਾਂਜੀ, ਦੋਨੋਂ ਮਿਲ ਜਾਣਗੇ।
ਠੀਕ ਹੈ ਜੀ। ਹਾਂਜੀ, ਜਿਹੜੇ ਤਾਂ ਆਪਣੇ ਹੈਗੇ ਜੀ ਪਟਿਆਲੇ ਤੋਂ, ਜਿਹੜੇ ਜਿਹੜੇ ਆਪਣੇ ਸਬਸਕ੍ਰਾਈਬਰ ਨੇ ਜਾਂ ਆਪਣਾ ਚੈਨਲ ਦੇਖ ਰਹੇ ਨੇ ਜਿਹੜੇ, ਉਹਨਾਂ ਨੂੰ ਤਾਂ ਪਤਾ ਹੀ ਹੈ ਜੀ ਸ਼ੇਰਾਂ ਵਾਲੇ ਗੇਟ ਦਾ। ਸੋ ਜਿਹੜੇ ਜਿਹੜੇ ਆਪਣੇ ਪਟਿਆਲੇ ਤੋਂ ਨਹੀਂ ਗਏ, ਪਾਸੇ ਤੋਂ ਆਪਣਾ ਵਲੌਗ ਦੇਖ ਰਹੇ ਨੇ, ਸੋ ਉਹਨਾਂ ਨੂੰ ਪਟਿਆਲੇ ਦੀਆਂ ਸਾਰੀਆਂ ਵਧੀਆ ਵਧੀਆ ਲੋਕੇਸ਼ਨਾਂ ਦਿਖਾਉਣਾ ਮੇਰਾ ਫਰਜ਼ ਆ। ਸੋ ਆਪਾਂ ਇਸ ਟਾਈਮ ਖੜੇ ਆ ਜੀ ਪਟਿਆਲੇ ਦੇ ਸ਼ੇਰਾਂ ਵਾਲੇ ਗੇਟ ਤੋਂ। ਦੇਖੋ ਜੀ ਸਾਰਾ ਵਿਊ ਸਾਹਮਣੇ ਹੈਗਾ ਜੀ ਬਾਰਾਂਦਰੀ ਗਾਰਡਨ, ਤੇ ਇੱਧਰ ਹੈਗਾ ਜੀ ਇਹ ਜਿਹੜਾ ਇਹ ਵਿਊ ਹੈਗਾ ਜੀ ਸਾਰਾ ਸ਼ੇਰਾਂ ਵਾਲੇ ਗੇਟ ਦਾ ਜੀ। ਆਪਾਂ ਇਸ ਟਾਈਮ ਫਿਰ ਖੜੇ ਆ ਜੀ ਸ਼ੇਰਾਂ ਵਾਲੇ ਗੇਟ ਦੇ ਫਰੰਟ ਤੇ, ਤੇ ਪਟਿਆਲੇ ਦਾ ਸ਼ੇਰਾਂ ਵਾਲਾ ਗੇਟ ਤੇ ਅੱਗੇ ਮਾਰਕੀਟ ਜਿਹੜੀ ਆ, ਇਹ ਸਾਰਾ ਰਸਤਾ ਜਿਹੜਾ ਅੱਗੇ ਜੀ ਇਹ ਮਤਲਬ ਧਰਮਪੁਰਾ ਬਾਜ਼ਾਰ ਜਿੱਧਰੋਂ ਆਪਾਂ ਆਏ ਆ ਉਧਰਲੇ ਪਾਸੇ ਜਾਂਦਾ ਜੀ। ਸੋ ਹੁਣ ਆਪਾਂ ਲਓ ਜੀ ਦੋਸਤੋ, ਹੁਣ ਆਪਾਂ ਖੜੇ ਆ ਜੀ ਕਿਹੜੇ ਏਰੀਆ 'ਚ, ਪਟਿਆਲੇ ਵਾਲੇ ਗੈਸ ਕਰੋ। ਆਪਾਂ ਖੜੇ ਆ ਜੀ ਛੋਟੀ ਬਾਰਾਂਦਰੀ ਦੇ ਏਰੀਆ ਦੇ ਵਿੱਚ, ਤੇ ਇਹ ਏਰੀਆ ਬਹੁਤ ਮਸ਼ਹੂਰ ਹੈ। ਮਸ਼ਹੂਰ ਕਿਸ ਚੀਜ਼ ਨੂੰ ਲੈ ਕੇ ਆ?
ਇਸ ਚੀਜ਼ ਨੂੰ ਲੈ ਕੇ ਆ ਜੀ ਇੱਥੇ ਸੰਡੇ ਨੂੰ ਲੱਗਦੀ ਹੈ ਸੇਲ ਜੀ, ਸੰਡੇ ਸੇਲ, ਜਿੱਥੇ ਕਿ ਤੁਹਾਨੂੰ ਮਤਲਬ ਹਰ ਤਰ੍ਹਾਂ ਦਾ ਕੱਪੜਾ, ਸ਼ੂਜ਼, ਵੀਅਰ ਕਰਨ ਵਾਲੀਆਂ ਅਲੱਗ-ਅਲੱਗ ਆਈਟਮਾਂ ਮਿਲਣੀਆਂ। ਸੋ ਇਹ ਏਰੀਏ ਦੇ ਵਿੱਚ ਐਤਵਾਰ ਇੰਨੀ ਕੁ ਜ਼ਿਆਦਾ ਭੀੜ ਹੁੰਦੀ ਹੈ ਨਾ ਜੀ ਕਿ ਆਪਣਾ ਜਿਹੜਾ ਵਹੀਕਲ ਆ ਉਹ ਵੀ ਖੜਾ ਕਰਨਾ ਔਖਾ ਹੋ ਜਾਂਦਾ ਜੀ ਇੱਥੇ। ਹੁਣ ਤਾਂ ਦੇਖੋ ਇੱਥੇ ਵੈਸੇ ਤਾਂ ਇੱਥੇ ਕਾਫੀ ਆਫਿਸ ਬਣੇ ਹੋਏ ਨੇ, ਜਿਵੇਂ ਆਈਲੈਟਸ ਕਰਾਉਣ ਵਾਲੇ ਤੇ ਬੈਂਕਿੰਗ ਵਗੈਰਾ ਦੀ ਤਿਆਰੀ, ਅਲੱਗ-ਅਲੱਗ ਤਰੀਕੇ ਦੀਆਂ ਤਿਆਰੀਆਂ ਵਗੈਰਾ ਸਟੱਡੀ ਕਰਾਉਣ ਵਾਸਤੇ ਜਿਹੜੇ ਆ ਉਹ ਖੁੱਲੇ ਨੇ। ਸੋ ਜ਼ਿਆਦਾ ਇੱਥੇ ਮੇਨਲੀ ਜਿਹੜੀ ਸੰਡੇ ਨੂੰ ਆ ਉਹ ਲੱਗਦੀ ਹੈ ਸੇਲ, ਤੇ ਸੰਡੇ ਸੇਲ ਦੇ ਵਿੱਚ ਜਿਹੜਾ ਉਹ ਸਾਹਮਣੇ ਏਰੀਆ ਜੀ ਉਹ ਵੀ, ਤੇ ਜਿਹੜਾ ਆ ਜਿਹੜੀ ਸੜਕ ਤੇ ਆਪਾਂ ਜਾ ਰਹੇ ਆ, ਇਹ ਸਾਰਾ ਏਰੀਆ ਜਿਹੜਾ ਜੀ ਪੂਰਾ ਮਤਲਬ ਲਾਊਡ ਐਂਡ ਕਰਾਊਡ ਹੁੰਦਾ ਇੱਥੇ ਜੀ। ਮਤਲਬ ਬਾਈ ਜਿਹੜੇ ਵੇਚਦੇ ਨੇ ਸਮਾਨ ਉਹ ਕਾਫੀ ਜ਼ਿਆਦਾ ਹੋਕਾ ਦਿੰਦੇ ਨੇ ਵੀ ਆ ਇੰਨੇ ਇੰਨੇ ਦੀ, ਬਹੁਤ ਸਸਤੇ ਤੋਂ ਸਸਤੇ ਰੇਟ ਤੇ ਤੁਹਾਨੂੰ ਇੱਥੇ ਜਿਹੜਾ ਸੰਡੇ ਦੇ ਵਿੱਚ ਜਿਹੜੀ ਸੇਲ ਲੱਗਦੀ ਆ ਸੰਡੇ ਨੂੰ, ਉੱਥੇ ਕੱਪੜਾ ਮਿਲ ਜਾਂਦਾ ਜੀ। ਸੋ ਇਹ ਆ ਜੀ ਇੱਥੇ ਲੱਗਦੀ ਸੰਡੇ ਮਾਰਕੀਟ, ਤੇ ਏਰੀਆ ਹੈਗਾ ਜੀ ਛੋਟੀ ਬਾਰਾਦਰੀ ਦਾ, ਛੋਟੀ ਬਾਰਾਦਰੀ ਦਾ ਏਰੀਆ ਜੀ। ਲੋ ਜੀ, ਆਪਾਂ ਖੜੇ ਆ ਫੁਹਾਰੇ ਚੌਂਕ ਤੇ, ਤੇ ਕਿਸੇ ਕਾਰਨ ਕਰਕੇ ਅੱਜ ਜਿਹੜੀ ਟ੍ਰੈਫਿਕ ਆ ਸਾਰੇ ਸ਼ਹਿਰ ਦੀ ਜਿਹੜੀ ਆ ਇੱਕ ਪਾਸੇ ਨੂੰ ਕੀਤੀ ਹੋਈ ਹੈ ਇੱਧਰ ਨੂੰ, ਤੇ ਉਹਦੇ ਕਰਕੇ ਰਸ਼ ਜ਼ਿਆਦਾ। ਸਾਹਮਣੇ ਹੈ ਜੀ ਫੁਹਾਰਾ ਚੌਂਕ, ਤੇ ਫੁਹਾਰੇ ਚੌਂਕ ਦੇ ਨਾਲ ਹੈਗਾ ਜੀ ਇਹ ਸਾਹਮਣੇ ਫੂਲ ਸਿਨੇਮਾ। ਇਹ ਹੈਗਾ ਜੀ ਫੂਲ ਸਿਨੇਮਾ। ਇੱਥੇ ਆਪਾਂ ਵਾਧੂ ਮੂਵੀਆਂ ਦੇਖੀਆਂ ਤੇ ਬੀਬੀ ਰਜਨੀ ਮੂਵੀ ਇੱਥੇ ਲੱਗੀ ਹੈ। ਤੇ ਗੱਲ ਆਪਾਂ ਕਰੀਏ ਇੱਥੇ ਫੁਹਾਰਾ ਚੌਂਕ ਟੱਪ ਕੇ ਪਰੌਂਠੇ ਖਾਣ ਦੀ, ਇੱਕ ਮਤਲਬ ਸੌਂਗ ਦੇ ਵਿੱਚ ਗੱਲ ਹੋਈ ਸੀ, ਖਾਣੇ ਨੇ ਪਰੌਂਠੇ ਉਹ ਫੁਹਾਰਾ ਚੌਂਕ ਟੱਪ। ਸੋ ਇੱਥੇ ਆ ਚੌਂਕ ਦੇ ਵਿੱਚ ਪਰੌਂਠੇ ਵਾਲੀਆਂ ਦੁਕਾਨਾਂ ਨੇ ਜੀ, ਔਰ ਸਾਹਮਣੇ ਵੀ ਨੇ ਤੇ ਇਧਰਲੇ ਪਾਸੇ ਵੀ ਨੇ ਜਿੱਧਰ ਆਪਾਂ ਖੜੇ ਹੋਏ ਆ, ਤੁਹਾਨੂੰ ਦਿਖਾਉਂਦੇ ਆ ਜੀ। ਇੱਕ ਸ਼ਾਪ ਇੱਧਰ ਵੀ ਹੈ ਜੀ, ਆਪਾਂ ਕਰਦੇ ਆ ਟਰਾਈ, ਖਾ ਕੇ ਵੇਖਦੇ ਆ ਪਰੌਂਠੇ। ਮੀਨੂ ਪਰਾਂਠਾ ਕਾਰਨਰ, ਤੇ ਬਣਾ ਰਹੇ ਨੇ ਬਾਈ ਪਰੌਂਠੇ। ਕਿੱਦਾਂ ਬਾਈ?
ਬਹੁਤ ਵਧੀਆ ਸਰ।
ਬਹੁਤ ਵਧੀਆ, ਠੀਕ ਹੈ। ਤੇ ਆਪਣੇ ਲਈ ਵੀ ਬਣਾਓ ਪਰੌਂਠਾ ਆਲੂ ਵਾਲਾ, ਵਧੀਆ ਰੜਿਆ ਜਾ। ਤੇ ਹਾਂ ਜੀ, ਆਪਾਂ ਦੇਤਾ ਇੱਕ ਵਧੀਆ ਰੜੇ ਜਿਹੇ ਪਰੌਂਠੇ ਦਾ ਆਰਡਰ, ਤੇ ਜਾ ਕੇ ਦੇਖਦੇ ਆ ਜੀ ਕਿਵੇਂ ਕੀ ਸਿਟਿੰਗ ਪਲਾਨ ਹੈ, ਕੀ ਸਿਸਟਮ ਹੈ, ਬਹਿ ਕੇ ਖਾਂਦੇ ਆ ਜੀ ਪਟਿਆਲੇ ਦੇ ਪਰੌਂਠੇ। ਨਾਂ ਤੇ ਸੁਣਿਆ ਸੀਗਾ ਪਰ ਅੱਜ ਖਾ ਕੇ ਵੀ ਦੇਖਦੇ ਆ ਜੀ। ਬਹਿਣ ਨੂੰ ਪੂਰਾ ਸਿਸਟਮ ਹੈ ਜੀ। ਜੀ ਆ ਦੇਖੋ ਜੀ, ਆ ਗਿਆ ਪਰੌਂਠਾ, ਬੜਾ ਕ੍ਰਿਸਪੀ ਕ੍ਰਿਸਪੀ ਬਣਾਇਆ ਤੇ ਮੀਨੂ ਪਰੌਂਠਾ ਵਾਲਿਆਂ ਨੇ, ਤੇ ਕਰਦੇ ਆ ਟੇਸਟ ਜੀ। ਨਾਲ ਹੈਗਾ ਜੀ ਅਮੁਲ ਦਾ ਮੱਖਣ ਕਰਾਰਾ ਕਰਾਰਾ, ਤੇ ਆਪਾਂ ਕਰਦੇ ਆ ਟੇਸਟ ਤੇ ਫਿਰ ਤੁਹਾਨੂੰ ਦੱਸਦੇ ਆ ਕੀ ਰਿਪੋਰਟ ਹੈ ਜੀ ਇਹਦੀ। ਆ ਲਓ ਜੀ, ਬਹੁਤ ਕ੍ਰਿਸਪੀ ਬਣਾਇਆ ਜੀ, ਤੇ ਦੇਖੋ ਜੀ। ਕ੍ਰਿਸਪੀ ਵੀ ਹੈ, ਪਲੱਸ ਜਿਹੜਾ ਟੇਸਟ ਨਾ ਜੀ ਜਮਾ ਘਰ ਵਰਗੇ, ਜਿਵੇਂ ਪਰੌਂਠੇ ਆਪਣੇ ਘਰੇ ਬਣਦੇ ਨੇ ਸੇਮ ਉਵੇਂ ਜਿਹਾ ਟੇਸਟ ਲੱਗ ਰਿਹਾ ਜੀ। ਸੋ ਲਓ ਜੀ, ਪਰੌਂਠਾ ਆਪਾਂ ਲਿਆ ਖਾ, ਬਹੁਤ ਵਧੀਆ ਟੇਸਟ ਸੀ, ਘਰ ਵਰਗਾ ਟੇਸਟ ਸੀ। ਮੱਖਣ ਮੁੱਖਣ ਸਾਰਾ ਕੁਝ, ਦਹੀਂ, ਲੱਸੀ, ਕੋਕ ਵਗੈਰਾ ਸਾਰਾ ਕੁਝ ਅਵੇਲੇਬਲ ਹੈ। ਸੋ ਠੀਕ ਹੈ ਅੰਕਲ ਜੀ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਸਵਾਦ ਲੱਗਾ ਜੀ, thank you ਜੀ। ਲਓ ਜੀ ਦੋਸਤੋ, ਆਪਾਂ ਇਸ ਟਾਈਮ ਖੜੇ ਆ ਭਾਂਡਿਆਂ ਵਾਲੇ ਬਾਜ਼ਾਰ ਦੇ ਵਿੱਚ, ਤੇ ਭਾਂਡਿਆਂ ਵਾਲਾ ਚੌਂਕ ਵੀ ਕਹਿ ਦਿੱਤਾ ਜਾਂਦਾ। ਤੇ ਇਹਦੇ ਵਿੱਚ ਸਾਰੀਆਂ ਜਿਹੜੀਆਂ ਸ਼ਾਪਸ ਨੇ ਜੀ, ਦੇਖੋ ਸਾਰੀਆਂ ਭਾਂਡਿਆਂ ਵਾਲੀਆਂ ਜੀ। ਪਟਿਆਲੇ ਦੇ ਵਿੱਚ ਜਿਹੜਾ ਭਾਂਡਿਆਂ ਵਾਲਾ ਬਾਜ਼ਾਰ ਵੱਜਦਾ, ਪੁਰਾਣੀਆਂ ਤੋਂ ਪੁਰਾਣੀਆਂ ਦੁਕਾਨਾਂ ਨੇ ਜੀ। ਆਹ ਦੇਖੋ, ਤੇ ਆਹ ਹੈਗੀ ਜੀ 100 ਸਾਲ ਪੁਰਾਣੀ ਦੁਕਾਨ, ਸਾਹਮਣੇ ਲਿਖਿਆ ਵੀ ਹੈ। ਇੱਧਰ ਵੀ ਦੇਖੋ, ਬਾਬੇ ਦੀ 100 ਸਾਲ ਪੁਰਾਣੀ ਦੁਕਾਨ ਨੰਬਰ 1, ਆਹ ਦੇਖੋ। ਸੋ ਇੱਥੇ ਨਾ ਇੱਕ ਬਾਪੂ ਜੀ ਨੇ ਜਿਹੜੇ ਕਿ ਮਤਲਬ ਭਾਂਡੇ ਕਲੀ ਕਰਦੇ ਨੇ ਤੇ ਭਾਂਡਿਆਂ ਦੀ ਰਿਪੇਅਰ ਕਰਦੇ ਨੇ, ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆਪਾਂ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਉਹਨਾਂ ਕੋਲ। ਤੇ ਆਹ ਬਾਈ ਜੀ, ਤੁਸੀਂ ਵੀ ਇਹਨਾਂ ਦੇ ਨਾਲ ਹੀ ਹੋ ਵੀਰ ਜੀ? ਅੱਡ ਅੱਡ ਹੋ? ਅੱਛਾ ਜੀ। ਦੇਖੋ ਜੀ, ਆਹ ਵੀਰ ਜੀ ਕਰ ਰਹੇ ਨੇ। ਇਹ ਕੀ ਕਰ ਰਹੇ ਵੀਰ ਤੁਸੀਂ? ਇਹ ਕੀ ਪ੍ਰੋਸੈਸ ਕਰ ਰਹੇ ਸਾਰਾ?
ਭਾਂਡੇ ਕਲੀ ਦਾ ਕੰਮ ਹੈ।
ਹਾਂਜੀ, ਅੱਛਾ, ਕਲੀ ਦਾ ਕੰਮ ਹੈ, ਠੀਕ ਹੈ ਜੀ। ਸੋ ਇਹ ਜਿਹੜਾ ਹੁਣ ਤੁਸੀਂ ਗੇੜ ਰਹੇ ਹੋ, ਇਹਦੇ ਵਿੱਚ ਗੈਸ ਚਲਾਇਆ ਜਾਂ ਕਿਵੇਂ ਕਿਵੇਂ ਜਿਹੜੀ ਕੋਲਾ? ਅੱਛਾ ਜੀ, ਠੀਕ ਹੈ। ਤੇ ਦਿਖਾਓ ਜਿਹੜੇ ਤੁਸੀਂ ਕੀਤੇ ਹੋਏ, ਕੋਈ ਕਲੀ ਕੀਤੇ ਹੋਏ। ਅੱਛਾ, ਸ਼ੁਰੂ ਕਰ ਰਹੇ, ਦਿਖਾਓ। ਆਹ ਲਓ ਜੀ, ਇਹ ਕਰਦੇ ਪਏ ਨੇ ਜੀ ਕਲੀ ਆ ਤੁਹਾਡੇ ਸਾਹਮਣੇ ਜਿਹੜਾ। ਆਹ ਲਓ ਜੀ, ਕਿਆ ਬਾਤ। ਅੱਛਾ ਜੀ, ਤੇ ਜਿਹੜੇ ਆਹ ਗਲਾਸ ਪਏ ਨੇ, ਕਰੇ ਹੋਏ ਨੇ ਤੁਸੀਂ?
ਇਹ ਸਾਫ਼ ਹੋ ਰਹੇ ਨੇ।
ਅੱਛਾ, ਸਾਫ਼ ਕਰ ਰਹੇ। ਇਹ ਕਾਹਦੇ ਨੇ?
ਇਹ ਪਿੱਤਲ ਦੇ ਜੀ, ਤਾਂਬੇ ਦੇ।
ਅੱਛਾ, ਇਹ ਪਿੱਤਲ ਦਾ ਗਲਾਸ ਹੈ ਜੀ। ਆਹ ਦੇਖੋ ਬਾਈ ਸਾਫ਼ ਕਰ ਰਿਹਾ, ਤੇ ਆਹ ਤਾਂਬੇ ਦਾ। ਤੇ ਆਹ ਦੇਖੋ ਜੀ, ਇਹ ਕਲੀ ਦਾ ਪ੍ਰੋਸੈਸ ਚੱਲ ਰਿਹਾ। ਲਓ ਜੀ, ਇਹ ਕਿੰਨਾ ਟਾਈਮ ਲੱਗਦਾ ਵੀਰ ਜੀ ਕਲੀ ਕਰਨ ਚ ਇੱਕ ਨੂੰ, ਮਤਲਬ ਇੱਕ ਬਰਤਨ?
ਸਿਰਫ 5-7 ਮਿੰਟ।
ਸਿਰਫ 5-7 ਮਿੰਟ ਚ ਹੋ ਜਾਂਦਾ ਜੀ। ਮਤਲਬ ਇਕੱਲੇ ਤਾਂਬੇ ਦੇ ਹੁੰਦੇ ਕਲੀ ਕਿ ਪਿੱਤਲ ਦੇ ਵੀ?
ਪਿੱਤਲ ਦੇ, ਤਾਂਬੇ ਦੇ, ਲੋਹੇ ਦੇ।
ਅੱਛਾ, ਸਾਰੇ ਹੋ ਜਾਂਦੇ, ਠੀਕ ਹੈ ਜੀ। ਸੋ ਦੇਖੋ ਜੀ, ਇਹ ਕਰ ਰਹੇ ਨੇ ਇੱਧਰ ਵੀਰ ਜੀ ਕਲੀ। ਸੋ ਦੂਜੇ ਪਾਸੇ ਹੁਣ ਆਪਾਂ ਬਾਪੂ ਜੀ ਜਿਹੜੇ ਨੇ, ਤੁਹਾਨੂੰ ਉਹਨਾਂ ਨਾਲ ਵੀ ਵਾਕਫ ਕਰਾਉਂਦੇ ਆ ਤੇ ਦਿਖਾਉਂਦੇ ਆ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਬੇਟਾ ਜੀ।
ਹੋਰ ਠੀਕ ਠਾਕ ਹੋ ਜੀ?
ਵਧੀਆ ਬੇਟੇ।
ਹਾਂ ਜੀ, ਵਧੀਆ ਹੀ ਚਾਹੀਦਾ। ਤੇ ਬਾਪੂ ਜੀ, ਸਭ ਤੋਂ ਪਹਿਲਾਂ ਦੱਸੋ ਜੀ, ਤੁਹਾਨੂੰ ਕਿੰਨਾ ਚਿਰ ਹੋ ਗਿਆ ਜੀ ਇਹ ਵਾਲਾ ਕੰਮ ਕਰਦਿਆਂ ਨੂੰ, ਭਾਂਡਿਆਂ ਦਾ ਜਿਹੜਾ ਕਲੀ ਵਾਲਾ ਜੀ ਤੇ ਰਿਪੇਅਰ ਵਾਲਾ?
ਮੈਨੂੰ ਤਾਂ 64 ਸਾਲ ਹੋ ਗਏ। ਬਾਕੀ ਪਹਿਲਾਂ ਬਜ਼ੁਰਗ ਕਰਦੇ ਸੀ।
64 ਸਾਲ ਹੋ ਗਏ ਜੀ। ਅੱਛਾ, ਬਜ਼ੁਰਗ ਕਰਦੇ ਸੀ। ਇਹ ਹੁਣ ਆਹ ਕੀ ਕਰ ਰਹੇ ਤੁਸੀਂ ਇਹਦਾ?
ਇਹ ਸਫਾਈ ਕਰਨੀ ਹੈ, ਫਿਰ ਕਲੀ ਕਰਾਂਗਾ।
ਅੱਛਾ ਜੀ, ਕਲੀ ਕਰ ਰਹੇ ਹੋ, ਠੀਕ ਹੈ ਜੀ। ਸੋ ਦੇਖੋ, ਬਾਪੂ ਜੀ ਤਕਰੀਬਨ 64 ਸਾਲ ਤੋਂ ਜਿਹੜਾ ਇਹ ਕੰਮ ਕਰਦੇ ਪਏ ਨੇ ਜੀ। ਸੋ ਪਟਿਆਲੇ ਦਾ ਜਿਹੜਾ ਭਾਂਡਿਆਂ ਵਾਲਾ ਬਾਜ਼ਾਰ ਆ ਜਾਂ ਭਾਂਡਿਆਂ ਵਾਲਾ ਚੌਂਕ ਕਹਿ ਲਓ, ਉੱਥੇ ਇਹ ਕੰਮ ਕਰਦੇ ਨੇ ਜੀ। ਤੇ ਆਹ ਬਾਪੂ ਜੀ ਦੀ ਸਾਰੀ ਸ਼ਾਪ ਆ, ਪੁਰਾਣੀ ਪੁਰਾਤਨ ਢੰਗ ਦੀ ਜਿਹੜੀ ਹੈ ਬਣੀ ਹੋਈ ਹੈ। ਦੇਖੋ ਜੀ, ਚੈੱਕ ਕਰੋ। ਲਓ ਜੀ, ਕਿਆ ਬਾਤ ਹੈ। ਤੇ ਬਾਪੂ ਜੀ ਦੇਖੋ ਕਿੰਨੇ ਬਜ਼ੁਰਗ ਹੋ ਗਏ ਨੇ, ਪਰ ਫਿਰ ਵੀ ਮਿਹਨਤ ਨਾਲ ਆਪਣੀਆਂ ਜੁੜੇ ਹੋਏ ਨੇ। ਤੇ ਬਾਪੂ ਜੀ, ਆਹ ਜਿਹੜਾ ਇਹ ਪੂਜਾ ਕਰਨ ਵਾਲਾ ਇਹ ਕਰ ਰਹੇ ਤੁਸੀਂ? ਕਲੀ?
ਹਾਂ, ਇਹ ਪੂਜਾ ਕਰਨ ਵਾਲਾ ਹੈ।
ਠੀਕ ਹੈ ਜੀ। ਤੇ ਕਿੰਨੇ ਕੁ ਚਿਰ, ਜਿਵੇਂ ਆ ਹੁਣ ਆ ਹੈਗਾ ਜੀ ਆ ਚਾਹ ਬਣਾਉਣ ਵਾਲਾ, ਕਿੰਨੇ ਚਿਰ ਚ ਹੋ ਜਾਂਦਾ ਜੀ ਕਲੀ?
5-7 ਮਿੰਟ ਲੱਗਦੇ ਆ ਬਸ।
ਅੱਛਾ, 5-7 ਮਿੰਟ ਜੀ, ਠੀਕ ਹੈ ਜੀ। ਸੋ ਬਾਪੂ ਜੀ ਕੋਲ ਜੇ ਤੁਸੀਂ ਕਿਸੇ ਨੇ ਆਉਣਾ ਹੋਵੇ ਤੇ ਜ਼ਰੂਰ, ਜੇ ਇੱਧਰ ਮਤਲਬ ਭਾਂਡੇ ਕਲੀ ਕਰਾਉਣੇ ਨੇ ਜਾਂ ਰਿਪੇਅਰ ਕਰਾਉਣੀ ਹੈ ਤੇ ਜ਼ਰੂਰ ਆਇਓ ਬਾਪੂ ਜੀ ਕੋਲ। ਠੀਕ ਹੈ ਬਾਪੂ ਜੀ, ਧੰਨਵਾਦ ਜੀ ਬਹੁਤ ਬਹੁਤ।
ਅੱਛਾ ਬੇਟਾ ਜੀ,
Welcome ਜੀ, welcome. ਤੇ ਆਹ ਬਾਈ ਨੇ ਦੇਖੋ ਜੀ ਕਰਤਾ ਕਲੀ, ਦੇਖੋ ਤੁਸੀਂ ਕਿਵੇਂ ਚਮਕ ਰਿਹਾ ਜੀ। 5-7 ਮਿੰਟ ਦੇ ਵਿੱਚ ਕਰਤਾ ਜੀ। ਮੈਂ ਬਾਪੂ ਜੀ ਨਾਲ ਉੱਧਰ ਗੱਲ ਕਰ ਰਿਹਾ, ਸਾਹਮਣੇ ਸ਼ਾਪ ਹੈ ਉਹਨਾਂ ਦੀ ਵੀ, ਇਹਨਾਂ ਨਾਲ ਗੱਲ ਕਰ ਰਿਹਾ ਸੀ ਤੇ ਇੰਨੇ ਦੇ ਵਿੱਚ ਵਿੱਚ ਹੀ ਤੇ ਬਾਈ ਨੇ ਕਰਤਾ ਜੀ ਕਲੀ।
ਲਓ ਜੀ, ਵਾਕਈ ਹੈ। ਵੀਰੇ, ਕਿੰਨੇ ਕੁ ਬਰਤਨ ਆਏ ਇੱਕ ਦਿਨ ਚ ਆ ਜਾਂਦੇ? ਵਧੀਆ ਕੰਮ ਚੱਲ ਪਿਆ। ਪਹਿਲਾਂ ਤਾਂ ਲੋਕੀ ਜਿਵੇਂ ਘਟਾ ਗਏ ਸੀ ਨਾ ਇਹਨਾਂ ਨੂੰ ਯੂਜ਼ ਕਰਨਾ।
ਵੀਰੇ, ਕੰਮ ਘਟ ਗਿਆ ਤਾਂ ਜਿਹੜੇ ਖਾਨਦਾਨੀ ਚੱਲ ਰਹੇ ਆ ਬਰਤਨ ਪਿੱਤਲ ਦੇ ਵਰਤ ਰਹੇ ਆ, ਉਹ ਅੱਗੇ ਆਪਣੇ ਬੱਚਿਆਂ ਨੂੰ ਦੱਸੀ ਜਾ ਰਹੇ ਆ।
ਅੱਛਾ, ਹਾਂ ਹਾਂ, ਬਿਲਕੁਲ ਬਿਲਕੁਲ, ਦੱਸੀ ਜਾਂਦੇ ਆ ਵੀ ਇਹਦੇ ਜਿਹੜੇ ਮੈਡੀਸਨਲ ਪਾਵਰ ਹੈ ਇਹਦੇ, ਇਹ ਚ ਸਰੀਰ ਨੂੰ ਮਤਲਬ ਬਹੁਤ ਫਾਇਦਾ ਹੈ ਨਾ ਜੀ।
ਪਿੱਤਲ ਦੇ ਜੀ ਫਾਇਦੇਮੰਦ, ਕਲੀ ਫਾਇਦੇਮੰਦ ਹੈ।
ਹਾਂ ਬਿਲਕੁਲ, ਮਤਲਬ ਜਿਹੜੀ ਕਲੀ ਕਰਦੇ ਇਹਦਾ ਫਾਇਦਾ ਹੁੰਦਾ।
ਹਾਂਜੀ,
ਬਾਕੀ ਪਿੱਤਲ ਜਾਂ ਤਾਂਬਾ ਇਹਦਾ ਵੀ ਫਾਇਦਾ ਹੀ ਆ, ਬੋਡੀ 'ਚ ਜਾਂਦਾ ਜਦੋਂ ਪਾਣੀ ਵਗੈਰਾ ਜਾਂ ਰੱਖ ਕੇ ਸਮਾਨ।
ਕਲੀ ਤਾਂਬੇ ਦਾ ਫਾਇਦਾ ਦੇਖੋ ਜੀ, ਕਲੀ ਦੇ ਵਿੱਚ ਬਾਕੀ ਪਿੱਤਲ ਦਾ ਭਾਂਡਾ ਬਿਨਾਂ ਕਲੀ ਤੋਂ ਵਰਤਿਆ ਨਹੀਂ ਜਾਂਦਾ, ਉਹ ਸਬਜ਼ੀ ਭਾਜੀ ਕੱਸੀ ਆ ਜਾਂਦੀ ਹੈ।
ਅੱਛਾ ਜੀ, ਹਾਂ, ਨਹੀਂ ਵਰਤਿਆ, ਖਰਾਬ ਕਸੈਲੀ ਹੋ ਜਾਂਦੀ ਹੈ।
ਹਾਂਜੀ,
ਠੀਕ ਹੈ ਵੀਰ, ਓਕੇ ਜੀ, thank you.
Okay sir.
ਆਹ ਦੇਖੋ ਜੀ, ਇਹ ਹੈਗਾ ਪਿੱਤਲ ਦਾ ਗਲਾਸ, ਪਿੱਤਲ ਦਾ ਨਾ ਵੀਰੇ, ਤੇ ਅੰਦਰ ਵੀ ਇਹਦੇ ਪਿੱਤਲ ਹੀ ਹੈ ਤੇ ਅੰਦਰ ਕਲੀ ਹੋਣ ਵਾਲੀ ਹੈ। ਤੇ ਇਹ ਹੈਗਾ ਪਿੱਤਲ ਦਾ ਗਲਾਸ, ਰਿਪੇਅਰ ਕਰਨ ਲਈ ਆਇਆ ਹੋਇਆ। ਤੇ ਘੱਟੋ ਘੱਟ ਮੈਂ ਚੁੱਕ ਕੇ ਦੇਖਿਆ ਜੀ, ਇਹ ਅੱਧਾ ਕਿਲੋ ਦਾ ਗਲਾਸ ਹੋਊਗਾ ਜੀ, ਤਕਰੀਬਨ ਅੱਧਾ ਕਿਲੋ ਇਹ ਗਲਾਸ ਦਾ ਵਜਨ ਹੈ। ਤੇ ਪੁਰਾਤਨ ਹੈ ਜੀ, ਮੇਰੇ ਹਿਸਾਬ ਨਾਲ ਤੇ 30-40 ਸਾਲ ਪੁਰਾਣਾ ਹੋਊਗਾ ਕਿ ਨਹੀਂ ਜੀ? ਹਾਂਜੀ, 40 ਸਾਲ ਘੱਟੋ ਘੱਟ, ਬਾਈ ਕਹਿੰਦਾ 40 ਸਾਲ ਪੁਰਾਣਾ ਗਲਾਸ ਹੈ।
ਦੇ ਦਾਂਗਾ 40-45
ਅੱਛਾ, ਵਾਹ ਜੀ ਵਾਹ, ਕੀ ਬਾਤ ਹੈ।
ਜਿਹੜੇ ਹੈ ਅੱਜ ਕੱਲ੍ਹ ਦੇ, ਇਹ ਪੁਰਾਣੀ ਹੈ।
ਉਹ ਹੌਲੇ ਨੇ, ਮੈਂ ਚੱਕ ਕੇ ਦੇਖੇ ਸੀ, ਉਹ ਸਾਹਮਣੇ ਪਏ ਨੇ ਹਨਾ। ਲਓ ਜੀ, ਆਹ ਹੌਲੇ ਨੇ ਤੇ ਆਹ ਵਾਲੇ ਭਾਰੇ ਨੇ, ਦਿਖਾਇਓ। ਬਾਕੀ ਫਰਕ ਹੈ ਜੀ, ਆਹ ਤਾਂ ਹੌਲਾ ਹੈ ਜੀ। ਲਓ ਜੀ, ਸੋ ਇਹ ਫਰਕ ਹੈ ਜੀ ਨਵੀਆਂ ਤੇ ਪੁਰਾਣੀਆਂ ਚੀਜ਼ਾਂ ਦਾ। ਲਓ ਜੀ, ਆ ਮੇਰੇ ਪਿੱਛੇ ਆ ਇੱਕ ਕਾਰਟ ਹੈ, ਇਹ ਅੰਕਲ ਜੀ ਖੜੇ ਨੇ ਤੇ ਮਤਲਬ ਕੁਲਚਾ ਬਣਾਉਂਦੇ ਨੇ ਜੀ, ਬਿਲਕੁਲ ਐਂਡ ਕਲਾਸ। ਤੇ ਕਾਲਾ ਚਨਾ ਵਿੱਚ ਹੁੰਦਾ ਹੈ, ਕਾਲੇ ਚਨੇ ਪਾਉਂਦੇ ਨੇ ਵਿੱਚ, ਬੋਇਲਡ ਕਾਲੇ ਚਨੇ ਪਲੱਸ ਪਨੀਰ ਪਾ ਕੇ, ਮੱਖਣ ਲਾ ਕੇ ਟੌਪ ਕਲਾਸ ਕੁਲਚਾ ਬਣਾਉਂਦੇ ਨੇ ਜੀ। ਸੋ ਆਪਾਂ ਦੇਖਦੇ ਹਾਂ, ਦੇਖੋ ਅੰਕਲ ਬਣਾ ਰਹੇ ਨੇ, ਤਾਂ ਬਹੁਤ ਦੂਰੋਂ ਦੂਰੋਂ ਇੱਥੇ ਲੋਕ ਜਿਹੜਾ ਖਾਣ ਆਉਂਦੇ ਨੇ ਇਹਨਾਂ ਦਾ। ਤੇ ਅੰਕਲ ਜੀ, ਸਭ ਤੋਂ ਪਹਿਲਾਂ ਟਿਕਾਣਾ ਦੱਸਿਓ ਕੀ ਹੈ ਜੀ? ਖੱਦਰ ਭੰਡਾਰ ਦੀ ਬੈਕ ਸਾਈਡ, ਖੱਦਰ ਭੰਡਾਰ ਦੀ ਬੈਕ ਸਾਈਡ ਹੈ ਜੀ। ਸੋ ਆਹ ਸਕੂਲ ਆ ਜੀ, ਆਕਸਫੋਰਡ ਸਕੂਲ। ਆਹ ਦੇਖੋ ਜੀ ਸਾਹਮਣੇ ਆਕਸਫੋਰਡ ਸਕੂਲ ਆ ਜੀ। ਸੋ ਇਹ ਇੱਥੇ ਆ ਕੇ ਤੁਸੀਂ ਖਾ ਸਕਦੇ ਹੋ। ਆਹ ਦੇਖੋ ਮੇਕਿੰਗ ਦੇਖੋ ਕੁਲਚੇ ਦੀ, ਪਹਿਲਾਂ ਆਲੂ ਲਾਇਆ ਜੀ, ਫਿਰ ਉੱਪਰ ਕਾਲੇ ਚਨੇ ਲਗਾ ਰਹੇ ਨੇ ਤੇ ਆਹ ਆ ਗਿਆ ਜੀ ਪਨੀਰ। ਕਿਆ ਬਾਤ ਹੈ, ਇਹ ਸਾਡੇ ਪਟਿਆਲੇ ਦੀ ਇੱਕ ਯੂਨੀਕ ਚੀਜ਼ ਹੈ ਖਾਣ ਵਾਲੀ। ਸੋ ਜਿਹੜੇ ਜਿਹੜੇ ਵੀ ਤੁਸੀਂ ਭਾਈ ਵਲੌਗ ਦੇਖ ਰਹੇ ਹੋ ਜਾਂ ਪਟਿਆਲੇ ਦੇ ਨੇੜੇ ਤੇੜੇ ਜਾਂ ਪਟਿਆਲੇ ਆਉਂਦੇ ਹੋ, ਆਹ ਚੀਜ਼ ਜ਼ਰੂਰ ਟਰਾਈ ਕਰਿਓ। ਤੇ ਉੱਪਰ ਪਾਤੀ ਹੈ ਜੀ ਅੰਕਲ ਨੇ ਸੌਸ, ਤੇ ਆਪਣੇ ਵਾਸਤੇ ਵੀ ਅੰਕਲ ਜੀ ਕਰ ਦਿਓ ਜੀ ਰੈਡੀ। ਤੇ ਆਹ ਦੇਖੋ, ਨਾਲੇ ਗ੍ਰੀਨ ਚਿੱਲੀ ਉੱਪਰ ਸੌਸ ਪਾਤੀ ਹਰੀ, ਮਤਲਬ ਮਿਰਚ ਵਾਲੀ, ਥੋੜੀ ਜਿਹੀ ਖਟਿਆਈ। ਤੇ ਹੁਣ ਕਰਨਗੇ ਜੀ ਇਹਨੂੰ ਫਰਾਈ। ਲਓ ਜੀ, ਨਿਚੋੜਤਾ ਨਿੰਬੂ। ਲਓ ਜੀ, ਮੱਖਣ ਦਿੱਤਾ ਪਾ ਇਹਨਾਂ ਨੇ ਤੇ ਹੁਣ ਲੱਗੇ ਜੀ ਇਹਨਾਂ ਨੂੰ ਤਵੇ ਤੇ ਰਾੜਨ, ਕ੍ਰਿਸਪੀ ਬਣਾਉਣ ਲੱਗੇ ਨੇ ਜੀ। ਲਓ ਜੀ, ਕਰ ਰਹੇ ਨੇ ਤਿਆਰ। ਸੋ ਇਸੇ ਤਰ੍ਹਾਂ ਇਹ ਬਾਈ ਕਹਿੰਦਾ ਵੀ ਅਸੀਂ ਰਾੜ ਕੇ ਖਵਾਉਂਦੇ ਆ ਕੁਲਚੇ, ਤੇ ਹੁਣ ਆਪਾਂ ਵੀ ਕਰਦੇ ਆ ਜੀ ਟਰਾਈ ਤੇ ਤੁਹਾਨੂੰ ਦੱਸਦੇ ਆ ਕੀ ਟੇਸਟ ਹੈ ਜੀ ਇਹਨਾਂ ਦਾ। ਲਓ ਜੀ, ਚੈੱਕ ਕਰੋ ਤੁਸੀਂ, ਧੂੰਆਂ ਨਿਕਲ ਰਿਹਾ ਕੁਲਚੇ ਚੋਂ ਤੇ ਸਟਫਿੰਗ ਦੇਖੋ ਤੇ ਚਟਨੀਆਂ ਦੇਖੋ ਜੀ, ਇਹਨਾਂ ਨੇ ਪਾਉਣ ਵਾਸਤੇ ਸਪੈਸ਼ਲ ਆ ਬਾਕਸ ਰੱਖਿਆ। ਇੱਥੇ ਤੁਸੀਂ ਲਾਲ ਚਟਨੀ ਤੇ ਹਰੀ ਵੀ ਪਾ ਸਕਦੇ ਹੋ, ਤੇ ਪਰ ਆਪਾਂ ਜਿਹੜੀ ਆ ਹਰੀ ਚਟਨੀ ਪਾਵਾਂਗੇ। ਲਓ ਜੀ, ਇਹ ਲਾਲ ਚਟਨੀ ਤਾਂ ਅੰਕਲ ਜੀ ਮਿਰਚਾਂ ਵਾਲੀ ਹੋਣੀ ਹੈ ਫਿਰ? ਅੱਛਾ, ਲਸਣ ਵਾਲੀ, ਠੀਕ ਹੈ ਜੀ। ਇਹ ਲਸਣ ਵਾਲੀ ਹੈ ਜੀ ਇੱਕ, ਲਾਲ ਵਾਲੀ ਜਾਂ ਦੂਸਰੀ ਹਰੀ ਮਿਰਚਾਂ ਵਾਲੀ।
ਕ੍ਰਿਸਪੀ ਬਹੁਤ ਬਣਾਇਆ ਜੀ, ਮੇਰੇ ਮਨਪਸੰਦ। ਹਾਂ ਜੀ ਹਾਂ, ਅਸਲ ਟੇਸਟ ਦਾ ਜਿਹੜਾ ਪਤਾ ਨਾ ਸੈਕਿੰਡ ਬਾਈਟ 'ਚ ਲੱਗਦਾ, ਦੂਜੀ ਬੁਰਕੀ 'ਚ, ਦੂਜੀ ਬਾਈਟ 'ਚ ਪਤਾ ਲੱਗਦਾ ਟੇਸਟ ਦਾ। ਬਹੁਤ ਟੇਸਟੀ ਹੈ ਜੀ। ਸੋ ਇੱਥੇ ਤੁਸੀਂ ਆਇਓ ਜੀ, ਜੇ ਤੁਸੀਂ ਪਟਿਆਲੇ ਦੇ ਵਿੱਚ ਆਉਂਦੇ ਹੋ ਆਕਸਫੋਰਡ ਸਕੂਲ ਦੇ ਕੋਲ, ਤੇ ਚਣੇ ਵਾਲਾ ਕੁਲਚਾ ਜ਼ਰੂਰ ਖਾ ਕੇ ਵੇਖੋ, ਟਰਾਈ ਕਰੋ, ਸਿਹਤ ਲਈ ਵਧੀਆ ਜੀ। ਇਹ ਪਟਿਆਲੇ ਦਾ ਹੈਗਾ ਜੀ ਦਰਸ਼ਨੀ ਗੇਟ। ਦਰਸ਼ਨੀ ਗੇਟ 'ਚ ਖੜੇ ਆ ਤੇ ਇਹਦੀ ਪੂਰੀ ਇੱਕ ਇਹਨੂੰ ਦਰਸ਼ਨੀ ਡਿਉਢੀ ਵੀ ਕਹਿੰਦੇ ਆ ਜੀ। ਤੇ ਆਹ ਦੇਖੋ, ਇਹ ਪੁਰਾਤਨ ਸਮੇਂ ਦੀ ਜਿਹੜੀ ਆ ਬਣੀ ਹੋਈ ਹੈ, ਪੁਰਾਣੇ ਸਮੇਂ ਦੀ। ਤੇ ਇਹਦੇ ਵਿੱਚ ਵੀ ਜਿਹੜੀ ਹੈ ਇੱਕ ਛੋਟੀ ਜਿਹੀ ਮਾਰਕੀਟ ਹੈ ਜੀ, ਤੇ ਦਿਖਾਉਂਦੇ ਆ ਤੁਹਾਨੂੰ। ਆਹ ਦੇਖੋ ਜੀ, ਇੱਧਰ ਹਾਰਾਂ ਦੀਆਂ ਦੁਕਾਨਾਂ ਨੇ ਇਹ ਸਾਰੀਆਂ। ਤੇ ਸਾਹਮਣੇ ਹੈਗਾ ਜੀ ਸ਼ਿਵ ਜੀ ਦਾ ਮੰਦਿਰ। ਜਦੋਂ ਆਪਾਂ ਡਿਉਢੀ ਪਾਰ ਕਰਦੇ ਆ, ਉਧਰਲੇ ਪਾਸੇ ਸ਼ਿਵ ਜੀ ਦਾ ਮੰਦਿਰ ਹੈ ਜੀ। ਇਹ ਕਿਲੇ ਤੋਂ ਥੋੜਾ ਜਿਹਾ ਹੋਰ ਹੈ ਜੀ, ਤੇ ਪਿਛਲੇ ਵਲੌਗ 'ਚ ਥੋੜਾ ਜਿਹਾ ਰਹਿ ਗਿਆ ਸੀ ਦਿਖਾਉਣਾ। ਤੇ ਇਹ ਹੈਗਾ ਜੀ ਸ਼ਿਵ ਮੰਦਿਰ। ਤੇ ਤਿਆਰੀਆਂ ਚੱਲ ਰਹੀਆਂ ਨੇ, ਕੋਈ ਇਵੈਂਟ ਹੈ ਜੀ ਉਹਦੀਆਂ। ਲਓ ਜੀ, ਚੈੱਕ ਕਰੋ। ਸੋ ਇਹਨੂੰ ਕ੍ਰਾਸ ਕਰਕੇ ਜਾਣਾ ਪੈਂਦਾ ਜੀ ਜਦੋਂ ਵੀ ਜਾਣਾ ਆਪਾਂ ਇਸ ਗੇਟ ਨੂੰ। ਲਓ ਜੀ, ਇਸ ਟਾਈਮ ਆਪਾਂ ਖੜੇ ਆ ਉਸ ਪੁਆਇੰਟ ਤੇ ਜਿੱਥੋਂ Patiala ਸ਼ੁਰੂ ਹੁੰਦਾ, ਮਤਲਬ ਕਿ ਵੱਡੀ ਨਦੀ ਵਾਲੇ ਪੁਲ ਤੇ। ਦੇਖੋ ਜੀ ਵੱਡੀ ਨਦੀ। ਸੋ ਇਹ ਉਹ ਨਦੀ ਆ ਜੀ, ਜਦੋਂ ਪਟਿਆਲੇ ਦੇ ਵਿੱਚ ਪਾਣੀ ਆਉਂਦਾ ਹੈ ਤੇ ਪਾਣੀ ਦਾ ਜਿਹੜਾ ਸਾਨੂੰ ਪਟਿਆਲੇ ਵਾਲਿਆਂ ਨੂੰ ਖਤਰਾ ਹੋ ਜਾਂਦਾ ਹੈ, ਕਿਉਂਕਿ ਇਹ ਜਿਹੜਾ ਉੱਪਰ ਜਿੱਥੇ ਤੱਕ ਦੇਖੋ ਤੁਸੀਂ ਕੰਢੇ ਨੇ, ਤੇ ਇੱਥੋਂ ਤੱਕ ਵੀ ਪਾਣੀ ਆ ਜਾਂਦਾ ਜੀ ਪਿੱਛੋਂ ਜਦੋਂ ਵੀ ਪਾਣੀ ਆਉਂਦਾ। ਸੋ ਇਹਦਾ ਮਤਲਬ ਲੈਵਲ ਆ ਜਿਹੜਾ ਮੇਰਾ ਕਹਿਣ ਦਾ ਵਾ ਬਹੁਤ ਉੱਚਾ ਹੋ ਜਾਂਦਾ ਜੀ। ਇਹ ਪਹਿਲਾਂ ਸਿੰਗਲ ਪੁਲ ਸੀ, ਹੁਣ ਇੱਥੇ ਡਬਲ ਕਰਤਾ ਜੀ, ਆਉਣ ਵਾਸਤੇ ਅੱਡ ਤੇ ਜਾਣ ਵਾਸਤੇ ਅੱਡ। ਇਹ ਸਾਹਮਣੇ ਰੋਡ ਆ ਜਿਹੜਾ, ਇਹ ਹਰਿਆਣੇ ਤੋਂ ਜਿਹੜਾ ਪਰਲੇ ਪਾਸੇ ਜਿਹੜੇ ਲੋਕ ਉਧਰੋਂ ਆ ਰਹੇ ਨੇ ਜੀ, ਉਹ ਹਰਿਆਣੇ ਤੋਂ ਰੋਡ ਆ ਰਿਹਾ ਜੀ। ਸੋ ਇੱਧਰ ਨੂੰ ਜਿਹੜਾ ਆਪਾਂ ਹਰਿਆਣੇ ਨੂੰ ਜਾ ਸਕਦੇ ਦੇਵੀਗੜ੍ਹ ਸਾਈਡ। ਸੋ ਇਹ ਜਿਹੜੀ ਸੜਕ ਹੈ ਸਨੌਰ ਵੱਲ ਨੂੰ ਜਾਂਦੀ ਹੈ ਜੀ, ਦੋਵੇਂ ਪਾਸੇ ਜਾਂਦੀ ਹੈ। ਸੋ ਆਪਾਂ ਇੱਧਰੋਂ ਜਿਹੜਾ ਐਂਟਰ ਕਰਦੇ ਹਾਂ ਜੀ ਪਟਿਆਲੇ ਵਾਲੇ ਪਾਸੇ। ਤੇ ਇਹ ਹੈਗੀ ਜੀ ਵੱਡੀ ਨਦੀ, ਤੁਹਾਨੂੰ ਦਿਖਾ ਦਿੱਤੀ ਜੀ। ਪਰਲੇ ਪਾਸੇ ਇੱਕ ਛੋਟੀ ਨਦੀ ਵੀ ਹੈਗੀ ਹੈ, ਛੋਟਾ ਮਤਲਬ ਉਧਰ ਉਹ ਥੋੜੀ ਛੋਟੀ ਹੈ ਇਹਦੇ ਨਾਲੋਂ ਜੀ, ਉਧਰ ਪਾਣੀ ਦਾ ਇੰਨਾ ਵਹਾਅ ਜਿਹੜਾ ਨਹੀਂ ਆਉਂਦਾ ਜੀ। ਸੋ ਇਹ ਹੈ ਜੀ ਮਾਹੌਲ ਇੱਥੋਂ ਦਾ ਜੀ, ਦੇਖੋ ਜੀ। ਸੋ ਦੋਸਤੋ, ਆਪਾਂ ਤੁਹਾਨੂੰ ਦਿਖਾਤਾ ਜੀ Patiala. ਸੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਜਿੰਨੇ ਜਿਹਨੇ ਨਹੀਂ ਸਬਸਕ੍ਰਾਈਬ ਕੀਤਾ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸੋ ਜੀ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। ਧੰਨਵਾਦ।